ਹਾਂਜੀ ਸਟੂਡੈਂਟਸ, ਸਤਿ ਸ਼੍ਰੀ ਅਕਾਲ, ਨਮਸਕਾਰ। ਤੁਹਾਡਾ ਸਾਰਿਆਂ ਦਾ ਇੱਕ ਵਾਰ ਫਿਰ ਤੋਂ ਤੁਹਾਡੇ ਆਪਣੇ YouTube channel M S W Study for Job ਦੇ ਵਿੱਚ ਮੈਂ ਮਨਪ੍ਰੀਤ ਕੌਰ ਹਾਰਦਿਕ ਸਵਾਗਤ ਕਰਦੀ ਹਾਂ। ਸੋ ਚੈਨਲ ਤੇ ਨਵੇਂ ਹੋ, ਚੈਨਲ ਨੂੰ ਸਬਸਕ੍ਰਾਈਬ ਕਰ ਲਓ, ਪੁਰਾਣੇ ਹੋ ਤਾਂ ਲਾਈਕ ਸ਼ੇਅਰ ਕਰ ਲਓ। ਇੱਕ ਵਾਰੀ ਥੰਬਸ ਅਪ ਕਰਕੇ ਦੱਸ ਦਿਓ ਕਿ ਆਵਾਜ਼ ਤੇ ਵੀਡੀਓ ਕਲੀਅਰ ਹੈ। ਸ਼ਾਬਾਸ਼। ਹਾਂਜੀ, ਕਲਾਸ ਨੂੰ ਸ਼ੁਰੂ ਕਰਨ ਤੋਂ ਪਹਿਲਾਂ ਤੁਹਾਨੂੰ ਦੱਸ ਦਈਏ ਕਿ ਫ੍ਰੀ ਕਲਾਸਾਂ ਦੇ ਨਾਲ ਨਾਲ ਪੇਡ ਕੋਰਸ ਵੀ ਕਰਵਾਏ ਜਾਂਦੇ ਆ ਤੁਹਾਨੂੰ। ਪੀਟੀਟੀ ਵਾਲਿਆਂ ਨੂੰ, ਜਿਨ੍ਹਾਂ ਨੇ ਪੇਪਰ ਵਨ ਦੇਣਾ, ਉਹਨਾਂ ਨੂੰ ਪੱਚੀ ਸੌ ਰੁਪਏ ਦੇ ਵਿੱਚ ਫੁੱਲ ਕੋਰਸ ਮਿਲੇਗਾ, ਠੀਕ ਹੈ। ਐਸਐਸਟੀ ਵਾਲੇ ਜਿਨ੍ਹਾਂ ਨੇ ਬੀਐਡ ਕੀਤੀ ਹੋਈ ਹੈ, ਪੇਪਰ ਟੂ ਦੇਣਾ ਹੈ, ਐਸਐਸਟੀ ਵਾਲੇ ਸਟੂਡੈਂਟ ਹੈ, ਤਿੰਨ ਹਜ਼ਾਰ ਰੁਪਏ ਦੇ ਵਿੱਚ ਪੇਪਰ ਟੂ ਦੇ ਸਾਰੇ ਹੀ ਸਬਜੈਕਟ ਉਹਨਾਂ ਨੂੰ ਕਰਵਾਏ ਜਾਣਗੇ। Okay okay, thank you so much Nachhattar Singh. Next, ਚਾਹੇ ਤੁਸੀਂ ਪੇਪਰ ਵਨ ਦੇਣਾ, ਚਾਹੇ ਪੇਪਰ ਦੇਣਾ ਤੁਸੀਂ ਟੂ, ਦੋਨਾਂ ਪੇਪਰਾਂ ਦੀ ਸੀਡੀਪੀ ਪੰਜਾਬੀ ਤੇ ਇੰਗਲਿਸ਼ ਸੇਮ ਹੈ, ਸਿਲੇਬਸ ਤੇ ਪੈਟਰਨ ਸੇਮ ਹੈ। ਜੇਕਰ ਤਿੰਨ ਹੀ ਸਬਜੈਕਟ ਪੜ੍ਹਨੇ ਆ ਤਾਂ ਤੁਸੀਂ ਇਹ ਵੀ ਕੋਰਸ ਪਰਚੇਜ਼ ਕਰ ਸਕਦੇ ਹੋ, ਤੇਰਾਂ ਸੌ ਨੜਿਨਵੇਂ ਰੁਪਏ ਵਿੱਚ ਮਿਲੇਗਾ। ਸਾਰੇ ਕੋਰਸ ਜਿਹੜੇ ਆ ਤੁਹਾਨੂੰ ਇਹ ਇੱਕ ਸਾਲ ਦੀ ਇਹਨਾਂ ਦੀ ਵੈਲਿਡਿਟੀ ਹੋਏਗੀ ਤੇ ਤੁਹਾਨੂੰ ਇਹ M S W study app ਦੇ ਵਿੱਚ ਹੀ ਮਿਲਣਗੇ, ਠੀਕ ਹੈ ਬਈ। ਨੈਕਸਟ, ਜੇਕਰ ਅਜੇ ਵੀ ਤੁਸੀਂ ਟੈਲੀਗ੍ਰਾਮ ਤੇ WhatsApp ਨੂੰ ਜੁਆਇਨ ਨਹੀਂ ਕੀਤਾ ਹੋਇਆ, ਟੈਲੀਗ੍ਰਾਮ ਤੇ WhatsApp ਨੂੰ ਜੁਆਇਨ ਕਰ ਲਓ। ਟੈਲੀਗ੍ਰਾਮ ਤੇ ਹੀ ਮੌਕ ਟੈਸਟ ਹੋਣਗੇ, ਟੈਲੀਗ੍ਰਾਮ ਤੇ ਤੁਹਾਨੂੰ ਪੀਡੀਐਫ ਨੋਟਸ ਜਿਹੜੇ ਮਿਲਣਗੇ, ਠੀਕ ਹੈ। ਕੋਈ ਵੀ ਇਨਫੋਰਮੇਸ਼ਨ ਲੈਣੀ ਹੈ ਤੇ ਤੁਸੀਂ ਇਸ ਨੰਬਰ ਤੇ ਸਾਨੂੰ ਕਾਲ ਜਾਂ ਮੈਸੇਜ ਵੀ ਕਰ ਸਕਦੇ ਹੋ, ਠੀਕ ਹੈ ਬਈ। ਸੋ ਹੁਣ ਤਾਂ ਨਹੀਂ ਕਲਾਸ ਰੁਕ ਰਹੀ? ਸ਼ਾਬਾਸ਼। ਸੋ ਦੱਸ ਦਿਓ ਬਈ, ਆਵਾਜ਼ ਵੀਡੀਓ ਕਲੀਅਰ ਹੈ?
ਕਰਦੇ ਹਾਂ ਬਈ ਕਲਾਸ ਨੂੰ ਸਟਾਰਟ। ਪ੍ਰਸ਼ਨ ਨੰਬਰ ਇੱਕ, ਲੋਕਤੰਤਰ ਜਿਹਨੂੰ ਅਸੀਂ ਡੈਮੋਕ੍ਰੇਸੀ ਬੋਲਦੇ ਹਾਂ, ਲੋਕਤੰਤਰ ਦਾ ਆਰੰਭ ਕਿਸ ਦੇਸ਼ ਵਿੱਚ ਹੋਇਆ ਸੀ? ਪ੍ਰਸ਼ਨ ਨੰਬਰ ਇੱਕ ਪਾ ਕੇ ਆਨਸਰ ਕਰੋ, ਲੋਕਤੰਤਰ ਦਾ ਆਰੰਭ ਕਿਸ ਦੇਸ਼ ਵਿੱਚ ਹੋਇਆ ਸੀ? ਸ਼ਾਬਾਸ਼, ਵੈਰੀ ਗੁੱਡ ਈਵਨਿੰਗ ਜਸ ਬਿੰਦਰਪਾਲ, ਸਤਿ ਸ਼੍ਰੀ ਅਕਾਲ। ਹਾਂਜੀ, ਹਰਦੀਪ ਸਿੱਧੂ, ਵੈਰੀ ਗੁੱਡ ਈਵਨਿੰਗ। ਲੋਕਤੰਤਰ ਦਾ ਆਰੰਭ ਕਿਸ ਦੇਸ਼ ਵਿੱਚ ਹੋਇਆ ਸੀ? ਯੂਨਾਨ ਦੇ ਸ਼ਹਿਰ ਐਥਨਸ ਵਿੱਚ ਹੋਇਆ ਸੀ। ਜਿਨ੍ਹਾਂ ਨੇ ਆਨਸਰ ਕੀਤਾ ਨਾ ਆਪਸ਼ਨ ਡੀ, ਉਹਨਾਂ ਦਾ ਆਨਸਰ ਬਿਲਕੁਲ ਰਾਈਟ ਹੈ। ਡੈਮੋਕ੍ਰੇਸੀ ਜਾਂ ਜਿਹਨੂੰ ਪੰਜਾਬੀ ਦੇ ਵਿੱਚ ਅਸੀਂ ਲੋਕਤੰਤਰ ਕਹਿੰਦੇ ਆ, ਇਹਦਾ ਆਰੰਭ ਯੂਨਾਨ ਦੇ ਸ਼ਹਿਰ ਐਥਨਸ ਵਿੱਚ ਹੋਇਆ ਸੀ, ਠੀਕ ਹੈ। ਬਸ PSTET ਦਾ ਐਗਜ਼ਾਮ ਮਾਰਚ ਤੱਕ ਹੋ ਜਾਣਾ, ਮਾਰਚ ਤੱਕ PSTET ਹੋ ਜਾਏਗਾ, ਕਨਫਰਮ ਹੈ। ਨੋਟੀਫਿਕੇਸ਼ਨ ਆ ਜਾਣਾ ਹੈ ਤੁਹਾਨੂੰ ਜਨਵਰੀ ਦੇ ਪੰਦਰਾਂ ਤਰੀਕ ਤੋਂ ਬਾਅਦ, ਤੇ ਮਾਰਚ ਦੇ ਵਿੱਚ ਇਕੱਤੀ ਮਾਰਚ ਤੋਂ ਪਹਿਲਾਂ ਤੁਹਾਡਾ ਪੇਪਰ ਹੋ ਜਾਣਾ ਹੈ, ਠੀਕ ਹੈ। ਤਿਆਰ ਹੋ ਜਾਓ। ਫੋਰਮ ਵੀ ਜਨਵਰੀ ਚ ਔਨ ਹੋ ਜਾਣੇ, ਜਨਵਰੀ ਦੀ ਪੰਦਰਾਂ ਤਰੀਕ ਤੋਂ ਬਾਅਦ, ਲੋਹੜੀ ਤੋਂ ਬਾਅਦ। ਆਧੁਨਿਕ ਲੋਕਤੰਤਰ ਦੀ ਸਥਾਪਨਾ ਕਿੱਥੇ ਹੋਈ ਸੀ? ਯੂਰਪ ਦੇ ਦੇਸ਼ਾਂ ਵਿੱਚ, ਏਸ਼ੀਆ ਦੇ ਦੇਸ਼ਾਂ ਵਿੱਚ, ਮੱਧ ਏਸ਼ੀਆ ਦੇ ਦੇਸ਼ਾਂ ਵਿੱਚ ਕਿ ਉਪਰੋਕਤ ਸਾਰੇ? ਆਧੁਨਿਕ ਲੋਕਤੰਤਰ ਦੀ ਸਥਾਪਨਾ ਕਿੱਥੇ ਹੋਈ ਸੀ ਬਈ? ਇਸ ਸਾਰਿਆਂ ਦਾ ਆਨਸਰ ਜਿਨ੍ਹਾਂ ਨੇ ਡੀ ਕੀਤਾ ਰਾਈਟ ਹੈ ਵੀ ਯੂਰਪ ਦੇ ਦੇਸ਼ਾਂ ਵਿੱਚ ਵੀ, ਏਸ਼ੀਆ ਦੇ ਦੇਸ਼ਾਂ ਵਿੱਚ ਵੀ ਤੇ ਮੱਧ ਏਸ਼ੀਆ ਦੇ ਦੇਸ਼ਾਂ ਦੇ ਵਿੱਚ ਵੀ, ਠੀਕ ਹੈ। ਸੋ ਪ੍ਰਸ਼ਨ ਨੰਬਰ ਤਿੰਨ, ਸੰਸਾਰ ਦਾ ਇੱਕੋ ਇੱਕ ਕਿਹੜਾ ਦੇਸ਼ ਹੈ ਜਿੱਥੇ ਅਜੇ ਵੀ ਸਿੱਧਾ ਲੋਕਤੰਤਰ ਹੈ, ਡਾਇਰੈਕਟ ਡੈਮੋਕ੍ਰੇਸੀ ਹੈ? ਸ਼ਾਬਾਸ਼, ਵੈਰੀ ਗੁੱਡ, ਸ਼ਾਬਾਸ਼, ਕਰੋ ਆਨਸਰ। ਹਾਂਜੀ, ਸੋ ਜਿਨ੍ਹਾਂ ਨੇ ਵੀ ਆਨਸਰ ਕੀਤਾ ਹੈ ਡਾਇਰੈਕਟ ਡੈਮੋਕ੍ਰੇਸੀ ਸਿਰਫ ਇੱਕੋ ਇੱਕ ਦੇਸ਼ ਹੈ। ਹਾਂਜੀ, ਜੋਤੀ ਬਡਿਆਲ, ਵੈਰੀ ਗੁੱਡ ਈਵਨਿੰਗ। ਹਾਂਜੀ, ਸੰਸਾਰ ਦਾ ਇੱਕੋ ਇੱਕ ਦੇਸ਼ ਸਵਿਟਜ਼ਰਲੈਂਡ ਇਦਾਂ ਦਾ ਹੈ ਜਿੱਥੇ ਕਿ ਡਾਇਰੈਕਟ ਡੈਮੋਕ੍ਰੇਸੀ, ਸਿੱਧਾ ਲੋਕਤੰਤਰ। ਸਿੱਧਾ ਲੋਕਤੰਤਰ ਕੀ ਹੁੰਦਾ ਕਿ ਜਿਹੜੇ ਨਾਗਰਿਕ ਹੈ ਨਾ, ਸਰਕਾਰ ਦੀਆਂ ਗਤੀਵਿਧੀਆਂ 'ਚ ਵੱਧ ਚੜ੍ਹ ਕੇ ਹਿੱਸਾ ਲੈਂਦੇ ਆ, ਪ੍ਰੋਪਰ ਉਹਨਾਂ ਦੀ ਇਨਵੋਲਵਮੈਂਟ ਹੁੰਦੀ ਹੈ, ਠੀਕ ਹੈ। ਕੋਈ ਵੀ ਕਾਨੂੰਨ ਬਣਦਾ ਹੈ ਉਹਨਾਂ ਦੀ ਮਰਜ਼ੀ ਤੋਂ ਬਿਨਾਂ ਨਹੀਂ ਬਣਦਾ, ਕਾਨੂੰਨ ਉੱਤੇ ਮਤਦਾਨ ਹੁੰਦਾ ਹੈ, ਠੀਕ ਹੈ। ਸਵਿਟਜ਼ਰਲੈਂਡ ਇੱਕੋ ਇੱਕ ਇੱਦਾਂ ਦਾ ਦੇਸ਼ ਹੈ ਜਿੱਥੇ ਡਾਇਰੈਕਟ ਡੈਮੋਕ੍ਰੇਸੀ ਹੈ, ਠੀਕ ਹੈ।
ਹਾਂਜੀ, ਰੋਜ਼ ਇਸ ਟਾਈਮ ਤੇ ਹੀ ਹੁੰਦੀ ਹੈ ਕਲਾਸ ਸਾਢੇ ਅੱਠ ਵਜੇ ਤੁਹਾਡੀ। ਪ੍ਰਸ਼ਨ ਨੰਬਰ ਚਾਰ, ਸ਼੍ਰੋਮਣੀ ਅਕਾਲੀ ਦਲ ਦੀ ਸਥਾਪਨਾ ਕਦੋਂ ਹੋਈ? ਇਹ ਕਿ ਦਲ ਹੈ, ਰਾਜਨੀਤਿਕ ਦਲ ਹੈ, ਠੀਕ ਹੈ, ਖੇਤਰੀ ਦਲ ਹੈ ਇਹ ਸ਼੍ਰੋਮਣੀ ਅਕਾਲੀ ਦਲ। ਇਹਦੀ ਸਥਾਪਨਾ ਕਦੋਂ ਹੋਈ ਸੀ? ਉੱਨੀ ਸੌ ਵੀਹ ਈਸਵੀ ਵਿੱਚ, ਉੱਨੀ ਸੌ ਪੱਚੀ ਈਸਵੀ ਵਿੱਚ, ਉੱਨੀ ਸੌ ਪਝੱਤਰ ਈਸਵੀ ਵਿੱਚ ਕਿ ਉੱਨੀ ਸੌ ਅੱਸੀ ਈਸਵੀ ਵਿੱਚ? ਪ੍ਰਸ਼ਨ ਨੰਬਰ ਚਾਰ, ਸ਼ਾਬਾਸ਼, ਪ੍ਰਸ਼ਨ ਨੰਬਰ ਚਾਰ ਪਾ ਕੇ ਆਨਸਰ ਕਰੋ। Very good. Direct democracy ਸਿਰਫ ਔਰ ਸਿਰਫ ਕਿੱਥੇ ਹੈ? ਸਵਿਟਜ਼ਰਲੈਂਡ ਦੇ ਵਿੱਚ। ਸੰਸਾਰ ਦਾ ਇੱਕੋ ਇੱਕ ਇੱਦਾਂ ਦਾ ਦੇਸ਼ ਹੈ ਜਿੱਥੇ ਅਜੇ ਵੀ ਡਾਇਰੈਕਟ ਡੈਮੋਕ੍ਰੇਸੀ ਹੈ ਤੇ ਸ਼੍ਰੋਮਣੀ ਅਕਾਲੀ ਦਲ ਦੀ ਜਿਹੜੀ ਸਥਾਪਨਾ ਉੱਨੀ ਸੌ ਵੀਹ ਈਸਵੀ ਦੇ ਵਿੱਚ ਹੋਈ ਸੀ। ਠੀਕ ਹੈ, ਆਨਸਰ ਜਿਨ੍ਹਾਂ ਨੇ ਕੀਤਾ ਰਾਈਟ ਹੈ। ਨੈਕਸਟ ਆ ਜੋ ਪ੍ਰਸ਼ਨ ਨੰਬਰ ਪੰਜ ਤੇ, ਇੰਡੀਅਨ ਨੈਸ਼ਨਲ ਕਾਂਗਰਸ ਪਾਰਟੀ ਦੀ ਸਥਾਪਨਾ ਕਦੋਂ ਹੋਈ? ਇੰਡੀਅਨ ਨੈਸ਼ਨਲ ਕਾਂਗਰਸ ਪਾਰਟੀ ਦੀ ਸਥਾਪਨਾ ਜਿਹੜੀ ਹੈ ਉਹ ਕਦੋਂ ਹੋਈ ਸੀ? ਉੱਨੀ ਸੌ ਪਚਾਸੀ ਵਿੱਚ, ਉੱਨੀ ਅਠਾਰਾਂ ਸੌ ਪਚਾਸੀ ਵਿੱਚ, ਉੱਨੀ ਸੌ ਪਝੱਤਰ ਵਿੱਚ ਕਿ ਉੱਨੀ ਸੌ ਚੁਰਾਸੀ ਵਿੱਚ? ਪ੍ਰਸ਼ਨ ਨੰਬਰ ਪੰਜ ਦਾ ਆਨਸਰ ਕਰੋ, ਸ਼ਾਬਾਸ਼। ਕੱਲ ਵਾਂਗੂ ਕਲਾਸ ਰੁਕ ਤਾਂ ਨਹੀਂ ਰਹੀ? ਆਵਾਜ਼ ਤੇ ਵੀਡੀਓ ਕਲੀਅਰ ਹੈ ਨਾ? ਸ਼ਾਬਾਸ਼, ਬਿਲਕੁਲ। ਫੋਟੋ ਕਲੀਅਰ ਨਹੀਂ, ਕੁਐਸਚਨ ਕਲੀਅਰ ਹੈ, ਆਪਸ਼ਨ ਕਲੀਅਰ ਹੈ? ਠੀਕ ਹੈ। ਜਿਨ੍ਹਾਂ ਦੇ ਆਨਸਰ ਸਹੀ ਹੁੰਦੇ ਆ, ਸੁੰਦਰ ਸਿੰਘ ਕਹਿੰਦੇ ਆ ਕਿ ਉਹਨਾਂ ਦਾ ਨਾਮ ਲੈ ਲਿਆ ਕਰੋ। ਚਲੋ ਬਈ, ਹੁਣ ਅਸੀਂ ਪੰਜਵੇਂ ਪ੍ਰਸ਼ਨ ਤੋਂ ਨਾਂ ਲੈਣੇ ਸ਼ੁਰੂ ਕਰ ਦਿੰਨੇ ਆ, ਟਾਈਮ ਹੋਣਾ ਚਾਹੀਦਾ ਬਸ। ਇੰਡੀਅਨ ਨੈਸ਼ਨਲ ਕਾਂਗਰਸ ਪਾਰਟੀ ਦੀ ਸਥਾਪਨਾ ਜਿਹੜੀ ਹੈ ਸਰ ਏ ਓ ਹਿਊਮ ਨੇ ਕੀਤੀ ਸੀ, ਬੰਬਈ ਦੇ ਵਿੱਚ ਕੀਤੀ ਸੀ, ਅਠਾਰਾਂ ਸੌ ਪਚਾਸੀ ਨੂੰ ਕੀਤੀ ਸੀ, ਠੀਕ ਹੈ, ਗੋਕੁਲ ਦਾਸ ਤੇਜਪਾਲ ਸੰਸਕ੍ਰਿਤ ਕਾਲਜ ਦੇ ਵਿੱਚ। ਨੈਕਸਟ ਆ ਜੋ ਪ੍ਰਸ਼ਨ ਨੰਬਰ ਛੇ, ਕੇਂਦਰ ਅਤੇ ਰਾਜ ਸਰਕਾਰ ਦੇ ਕਿੰਨੇ ਅੰਗ ਹੈ? ਕੇਂਦਰ ਅਤੇ ਰਾਜ ਸਰਕਾਰ ਦੇ ਕਿੰਨੇ ਅੰਗ ਹੈ ਬਈ? ਚਾਰ ਹੈ, ਪੰਜ ਹੈ, ਦੋ ਹੈ ਕਿ ਤਿੰਨ ਹੈ? ਪ੍ਰਸ਼ਨ ਨੰਬਰ ਛੇ, ਹਾਂਜੀ, ਆਨਸਰ ਕੀਤਾ ਸੀ ਹੁਣ ਆਨਸਰ ਕਰੋ। ਤਿੰਨ। ਆਨਸਰ ਬਿੰਦਰਪਾਲ ਦਾ ਵੀ ਸਹੀ ਹੈ, ਆਨਸਰ ਬਿੰਦਰਪਾਲ ਦਾ ਸਹੀ ਹੈ ਤੇ ਸੁੰਦਰ ਦਾ ਸਹੀ ਹੈ। ਹਾਂਜੀ, ਹਰਦੀਪ ਸਿੱਧੂ ਦਾ ਵੀ ਸਹੀ ਹੈ। ਇਹਨਾਂ ਨੇ ਆਨਸਰ ਕੀਤਾ ਟੀ, ਸ਼ਾਬਾਸ਼, ਵੈਰੀ ਗੁੱਡ। ਤਿੰਨ ਅੰਗ ਹੈ। ਸੋ ਇਹ ਸਰਕਾਰ ਦੇ ਤਿੰਨ ਅੰਗ ਕਿਹੜੇ ਕਿਹੜੇ ਆ, ਨੋਟ ਕਰੋ। ਵਿਧਾਨ ਪਾਲਿਕਾ, ਕਾਰਜਪਾਲਿਕਾ ਤੇ ਨਿਆਂਪਾਲਿਕਾ। ਵਿਧਾਨ ਪਾਲਿਕਾ ਕਾਨੂੰਨ ਬਣਾਉਂਦੀ, ਕਾਰਜਪਾਲਿਕਾ ਕੀ ਕਰਦੀ ਹੈ? ਕਾਨੂੰਨ ਲਾਗੂ ਕਰਦੀ ਹੈ ਤੇ ਨਿਆਂਪਾਲਿਕਾ ਕਾਨੂੰਨਾਂ ਦੇ ਅਨੁਸਾਰ ਨਿਆਂ ਕਰਦੀ ਹੈ। ਨੈਕਸਟ ਆ ਜਾਓ, ਹਰੇਕ ਰਾਜ ਦੀ ਵਿਧਾਨ ਪਾਲਿਕਾ ਵਿੱਚ ਕਿੰਨੇ ਸਦਨ ਹੁੰਦੇ ਆ? ਹਾਂਜੀ, ਜੋਤੀ ਪਟਿਆਲ, ਹਰਦੀਪ ਸਿੱਧੂ, ਪ੍ਰਸ਼ਨ ਨੰਬਰ ਅੱਠ ਤੇ ਆ ਜਾਓ। ਹੁਣ ਅੱਠ ਤੇ ਆ ਜਾਓ। ਸਾਰਿਆਂ ਦਾ ਆਨਸਰ ਸਹੀ ਸੀ। ਹੁਣ ਜਦੋਂ ਸਾਰੇ ਆਨਸਰ ਸਹੀ ਕਰਦੇ, ਮੈਂ ਫੇਰ ਨਹੀਂ ਨਾਂ ਲੈਣਾ, ਫੇਰ ਤਾਂ ਤੁਹਾਡੇ ਹੀ ਨਾਮ ਜਪਦੇ ਰਹਿ ਜਾਣਾ ਹੈ। ਜਿਹੜਾ ਪ੍ਰਸ਼ਨ ਇਦਾਂ ਦਾ ਹੋਏਗਾ ਜਿਹਦਾ ਆਨਸਰ ਕਿਸੇ ਨੂੰ ਨਹੀਂ ਆਂਦਾ ਹੋਏਗਾ, ਕਹੇਗਾ ਕਿ ਹਾਂ ਸਿਰਫ ਇੱਕ ਅੱਧਾ ਸਟੂਡੈਂਟ ਕਰੇਗਾ, ਉਹਦੇ ਨਾਂ ਲਵਾਂਗੀ। ਹਾਂਜੀ, ਹਰੇਕ ਰਾਜ ਦੀ ਵਿਧਾਨ ਪਾਲਿਕਾ ਦੇ ਵਿੱਚ ਕਿੰਨੇ ਸਦਨ ਹੁੰਦੇ ਆ? ਹਾਂ, ਡੀ ਆਨਸਰ ਆਏਗਾ, ਠੀਕ ਹੈ। ਕਿਸੇ ਕਿਸੇ ਰਾਜ ਦੇ ਵਿੱਚ ਮੈਂ ਤੁਹਾਨੂੰ ਦੱਸਿਆ ਸੀ ਦੋ ਸਦਨੀ ਹੁੰਦਾ ਹੈ। ਰਾਜਾਂ ਦੇ ਵਿੱਚ ਛੇ ਇੱਦਾਂ ਦੀਆਂ ਸਟੇਟਾਂ ਜਿੱਥੇ ਦੋ ਸਦਨ ਹੈ, ਵਿਧਾਨ ਪ੍ਰੀਸ਼ਦ ਵੀ ਹੈ, ਵਿਧਾਨ ਸਭਾ ਵੀ ਹੈ। ਕਿਤੇ ਕਿਤੇ ਇੱਕ ਹੀ ਹੁੰਦਾ। ਇੱਕ ਜਿਹੜਾ ਹੈ ਵਿਧਾਨ ਸਭਾ ਹੈ, ਉਹ ਹਰੇਕ ਦੇ ਵਿੱਚ ਹੁੰਦਾ। ਵਿਧਾਨ ਪ੍ਰੀਸ਼ਦ ਸਿਰਫ ਛੇ ਰਾਜਾਂ ਦੇ ਵਿੱਚ ਹੈ, ਵਿਧਾਨ ਪ੍ਰੀਸ਼ਦ ਤੇ ਵਿਧਾਨ ਸਭਾ। ਬਾਕੀ ਵਿਧਾਨ ਸਭਾ ਹਰ ਇੱਕ ਰਾਜ ਦੇ ਵਿੱਚ ਹੁੰਦੀ ਹੈ। ਰਾਜ ਵਿਧਾਨ ਪਾਲਿਕਾ ਦੇ ਹੇਠਲੇ ਸਦਨ ਨੂੰ ਕੀ ਕਹਿੰਦੇ ਆ? ਹੇਠਲੇ ਸਦਨ ਨੂੰ ਕੀ ਕਹਿੰਦੇ? ਪ੍ਰਸ਼ਨ ਨੰਬਰ ਨੌ ਤੇ ਆ ਜਾਓ। ਪ੍ਰਸ਼ਨ ਨੰਬਰ ਨੌ, ਸ਼ਾਬਾਸ਼। ਪ੍ਰਸ਼ਨ ਨੰਬਰ ਨੌ। ਹਾਂਜੀ, ਫੋਟੋ ਕਹਿੰਦੇ ਕਲੀਅਰ ਨਹੀਂ ਹੈ। ਹੁਣ ਦੇਖਿਓ, ਹੁਣ ਫੋਟੋ ਕਲੀਅਰ ਹੈ ਕੀ? ਕੈਮਰਾ he of ਕਰਦਾ। ਹਾਂਜੀ, ਜਿਨ੍ਹਾਂ ਨੇ ਆਨਸਰ ਕੀਤਾ ਵਿਧਾਨ ਸਭਾ, ਉਹਨਾਂ ਦਾ ਆਨਸਰ ਬਿਲਕੁਲ ਰਾਈਟ ਹੈ। ਰਾਜ ਵਿਧਾਨ ਪਾਲਿਕਾ ਦਾ ਜਿਹੜਾ ਹੇਠਲਾ ਸਦਨ ਹੈ, ਜਿਹੜਾ ਸਾਰੇ ਹੀ ਰਾਜਾਂ ਦੇ ਵਿੱਚ ਹੈ, ਸਾਡੇ ਪੰਜਾਬ ਦੇ ਵਿੱਚ ਵੀ ਵਿਧਾਨ ਸਭਾ ਹੀ ਹੈ, ਤੇ ਇਹ ਕੀ ਹੁੰਦਾ ਹੈ? ਹੇਠਲਾ ਸਦਨ ਹੈ ਇਹ, ਠੀਕ ਹੈ। ਵਿਧਾਨ ਪ੍ਰੀਸ਼ਦ ਤੇ ਵਿਧਾਨ ਸਭਾ ਜਿਹੜੀ ਛੇ ਸਟੇਟਾਂ ਦੇ ਵਿੱਚ ਹੀ ਹੈ। ਨੈਕਸਟ ਆ ਜਾਓ ਪ੍ਰਸ਼ਨ ਨੰਬਰ ਦਸ, ਰਾਜ ਦੇ ਉੱਪਰਲੇ ਸਦਨ ਨੂੰ ਕੀ ਕਹਿੰਦੇ ਆ? ਹੇਠਲਾ ਸਦਨ ਵਿਧਾਨ ਸਭਾ ਹੁੰਦਾ, ਉੱਪਰਲਾ ਸਦਨ ਕਿਹੜਾ ਹੋ ਗਿਆ ਫਿਰ ਰਾਜਾਂ ਦੇ ਵਿੱਚ? ਵਿਧਾਨ ਪ੍ਰੀਸ਼ਦ, ਠੀਕ ਹੈ। ਇਹ ਜਿਹੜਾ ਹੁੰਦਾ ਆ ਰਾਜ ਸਭਾ ਕੇਂਦਰ ਦੇ ਵਿੱਚ ਹੁੰਦੀ, ਰਾਜ ਸਭਾ ਜਿਹੜਾ ਸਥਾਈ ਸਦਨ ਹੈ ਤੇ ਲੋਕ ਸਭਾ ਜਿਹੜਾ ਅਸਥਾਈ ਸਦਨ ਹੈ ਤੇ ਹਰਮਨ ਪਿਆਰਾ ਸਦਨ ਹੈ, ਠੀਕ ਹੈ। ਨੈਕਸਟ ਆ ਜੋ ਪ੍ਰਸ਼ਨ ਨੰਬਰ ਗਿਆਰਾਂ ਤੇ, ਹੇਠ ਲਿਖੇ ਰਾਜਾਂ ਵਿੱਚੋਂ ਕਿਹੜਾ ਰਾਜ ਇੱਕ ਸਦਨੀ ਵਿਧਾਨ ਪਾਲਿਕਾ ਵਾਲਾ ਰਾਜ ਹੈ?
ਹਾਂਜੀ, ਪ੍ਰਸ਼ਨ ਨੰਬਰ ਗਿਆਰਾਂ, ਕਿਹੜਾ ਰਾਜ ਇੱਕ ਸਦਨੀ ਵਿਧਾਨ ਪਾਲਿਕਾ ਵਾਲਾ ਰਾਜ ਹੈ ਇਹਨਾਂ ਦੇ ਵਿੱਚੋਂ? ਬਿਹਾਰ ਦੇ ਵਿੱਚ ਵੀ ਦੋ ਸਦਨ ਹੈ, ਵਿਧਾਨ ਸਭਾ ਵੀ ਹੈ ਤੇ ਵਿਧਾਨ ਪ੍ਰੀਸ਼ਦ ਵੀ ਹੈ। ਮਹਾਰਾਸ਼ਟਰ ਦੇ ਵਿੱਚ ਵੀ ਵਿਧਾਨ ਸਭਾ ਵੀ ਹੈ ਤੇ ਵਿਧਾਨ ਪ੍ਰੀਸ਼ਦ ਵੀ ਹੈ। ਯੂਪੀ ਦੇ ਵਿੱਚ ਵੀ ਵਿਧਾਨ ਸਭਾ ਵੀ ਹੈ, ਵਿਧਾਨ ਪ੍ਰੀਸ਼ਦ ਵੀ ਹੈ, ਪਰ ਪੰਜਾਬ ਦੇ ਵਿੱਚ ਇੱਕ ਹੀ ਸਦਨ ਹੈ। ਕਿਹੜਾ ਸਦਨ ਹੈ ਬਈ? ਵਿਧਾਨ ਸਭਾ। ਪ੍ਰਸ਼ਨ ਨੰਬਰ ਬਾਰਾਂ ਤੇ ਆ ਜਾਓ। ਪੰਜਾਬ ਰਾਜ ਵਿਧਾਨ ਸਭਾ ਕਿੱਥੇ ਹੈ? ਪੰਜਾਬ ਰਾਜ ਵਿਧਾਨ ਸਭਾ ਕਿੱਥੇ ਹੈ? ਅੰਮ੍ਰਿਤਸਰ, ਮੋਹਾਲੀ, ਚੰਡੀਗੜ੍ਹ ਕੀ ਤਰਨਤਾਰਨ? ਪ੍ਰਸ਼ਨ ਨੰਬਰ ਬਾਰਾਂ, ਵਿਧਾਨ ਪੰਜਾਬ ਰਾਜ ਵਿਧਾਨ ਸਭਾ ਕਿੱਥੇ ਹੈ ਬਈ? ਪੰਜਾਬ ਰਾਜ ਵਿਧਾਨ ਸਭਾ ਕਿੱਥੇ ਹੈ? ਅੰਮ੍ਰਿਤਸਰ, ਮੋਹਾਲੀ, ਚੰਡੀਗੜ੍ਹ ਕੀ ਤਰਨਤਾਰਨ? ਪ੍ਰਸ਼ਨ ਨੰਬਰ ਬਾਰਾਂ। ਸ਼ਾਬਾਸ਼, ਬਿਲਕੁਲ, ਪੰਜਾਬ ਰਾਜ ਵਿਧਾਨ ਸਭਾ ਜਿਹੜੀ ਉਹ ਹੈ ਚੰਡੀਗੜ੍ਹ। ਠੀਕ ਹੈ। ਰਾਜ ਵਿਧਾਨ ਸਭਾ ਦੇ ਹੇਠਲੇ ਸਦਨ ਭਾਵ ਵਿਧਾਨ ਸਭਾ ਦੇ ਮੈਂਬਰਾਂ ਨੂੰ ਕੀ ਕਹਿੰਦੇ ਆ? ਵਿਧਾਨ ਸਭਾ ਦੇ ਮੈਂਬਰਾਂ ਨੂੰ ਕੀ ਕਹਿੰਦੇ ਆ? ਮੁੱਖ ਮੰਤਰੀ ਕਹਿੰਦੇ ਆ, ਕੈਬਨਿਟ ਮੰਤਰੀ ਕਹਿੰਦੇ ਆ, ਐਮਐਲਏ ਕਹਿੰਦੇ ਆ ਕਿ ਉਪਰੋਕਤ ਕੋਈ ਵੀ ਨਹੀਂ? ਪ੍ਰਸ਼ਨ ਨੰਬਰ ਤੇਰਾਂ। ਸ਼ਾਬਾਸ਼, ਬਿਲਕੁਲ, M L A, member of legislative assembly. ਸ਼ਾਬਾਸ਼, ਵੈਰੀ ਗੁੱਡ। ਨੈਕਸਟ, ਪੰਜਾਬ ਵਿਧਾਨ ਸਭਾ ਦੇ ਮੈਂਬਰਾਂ ਦੀ ਗਿਣਤੀ ਇਸ ਸਮੇਂ ਕਿੰਨੀ ਹੈ? ਇਹ ਪੇਪਰ ਦੇ ਵਿੱਚ ਬਹੁਤ ਵਾਰੀ ਆ ਗਿਆ। ਐਮਐਲਏ ਨੂੰ ਵੀ ਕੀ ਕਹਿੰਦੇ ਆ, ਵਿਧਾਨ ਸਭਾ ਦੇ ਮੈਂਬਰਾਂ ਨੂੰ ਕੀ ਕਹਿੰਦੇ, ਇਹ ਵੀ ਬਹੁਤ ਵਾਰੀ ਆ ਗਿਆ। ਹੁਣ ਇਹ ਬਹੁਤ ਵਾਰ ਆਇਆ ਕਿ ਵਿਧਾਨ ਸਭਾ ਦੇ ਮੈਂਬਰਾਂ ਦੀ ਗਿਣਤੀ ਕਿੰਨੀ ਹੈ? ਇੱਕ ਸੌ ਸਤਾਰਾਂ ਹੈ, ਸੱਤ ਹੈ, ਤੇਰਾਂ ਹੈ ਕਿ ਇੱਕ ਸੌ ਸੱਤ ਹੈ? ਪ੍ਰਸ਼ਨ ਨੰਬਰ ਚੌਦਾਂ। ਚੌਦਾਂ ਦਾ ਆਨਸਰ ਜਿਨ੍ਹਾਂ ਨੇ ਇਹ ਕੀਤਾ ਰਾਈਟ ਹੈ, ਇੱਕ ਸੌ ਸਤਾਰਾਂ ਹੈ। ਤੇਰਾਂ ਮੈਂਬਰ ਜਿਹੜੇ ਆ ਲੋਕ ਸਭਾ ਲਈ ਜਾਂਦੇ ਪੰਜਾਬ ਦੇ ਵਿੱਚੋਂ, ਸੱਤ ਮੈਂਬਰ ਰਾਜ ਸਭਾ ਲਈ ਜਾਂਦੇ ਆ। ਠੀਕ ਹੈ, ਯਾਦ ਰੱਖਿਓ। ਨੈਕਸਟ ਹੈ ਜੋ ਪ੍ਰਸ਼ਨ ਨੰਬਰ ਪੰਦਰਾਂ ਤੇ, ਰਾਜ ਦਾ ਰਾਜਪਾਲ ਬਣਨ ਲਈ ਉਮਰ ਸੀਮਾ ਦੱਸੋ। ਰਾਜਾਂ ਦਾ ਰਾਜਪਾਲ ਬਣਨ ਲਈ ਕਿੰਨੀ ਉਮਰ ਚਾਹੀਦੀ? ਮੈਂ ਤੁਹਾਨੂੰ ਦੱਸਿਆ ਸੀ, ਕੇਂਦਰ ਦੇ ਵਿੱਚ ਰਾਸ਼ਟਰਪਤੀ ਹੁੰਦਾ ਤੇ ਰਾਜਾਂ ਦੇ ਵਿੱਚ ਰਾਜਪਾਲ ਹੁੰਦਾ। ਦੋਨਾਂ ਦਾ ਅਹੁਦੇ ਦੀਆਂ ਤੇ ਇਹਨਾਂ ਦੀ ਸ਼ਕਤੀਆਂ ਮਿਲਦੀਆਂ ਜੁਲਦੀਆਂ, ਫਰਕ ਸਿਰਫ ਇੱਕ ਇੰਨਾ ਹੀ ਆ ਕਿ ਇੱਕ ਰਾਜ ਦੇ ਵਿੱਚ ਹੁੰਦਾ ਤੇ ਇੱਕ ਕੇਂਦਰ ਦੇ ਵਿੱਚ ਹੁੰਦਾ। ਠੀਕ ਹੈ। ਰਾਜਪਾਲ ਨੂੰ ਗਵਰਨਰ ਵੀ ਬੋਲਦੇ। ਧਾਰਾ ਇੱਕ ਸੌ ਤਰਵੰਜਾ ਜਿਹੜੀ ਰਾਜਪਾਲ ਨਾਲ ਗਵਰਨਰ ਨਾਲ ਹੀ ਸੰਬੰਧਿਤ ਹੈ, ਜਿਹੜੀ ਕਹਿੰਦੀ ਕਿ ਇੱਕ ਜਿਹੜੇ ਰਾਜ ਹੈ ਉਹਨਾਂ ਦਾ ਇੱਕ ਰਾਜਪਾਲ ਹੋਏਗਾ, ਦੋ ਜਾਂ ਦੋ ਤੋਂ ਵੱਧ ਵੱਧ ਰਾਜਾਂ ਦਾ ਇੱਕ ਸਾਂਝਾ ਰਾਜਪਾਲ ਵੀ ਹੋਏਗਾ।
ਪੱਚੀ ਸਾਲ ਕਿਹਦੀ ਉਮਰ ਚਾਹੀਦੀ ਹੈ ਲੋਕ ਸਭਾ ਲਈ? ਤੀਹ ਸਾਲ ਚਾਹੀਦਾ ਹੈ ਰਾਜ ਸਭਾ ਦਾ ਮੈਂਬਰ ਬਣਨ ਲਈ। ਅਠਾਰਾਂ ਸਾਲ ਤੇ ਅਸੀਂ ਜਨਮਤ ਦੇ ਸਕਦੇ ਹਾਂ, ਆਪਣਾ ਵੋਟ ਦੀ ਅਧਿਕਾਰ ਦੀ ਵਰਤੋਂ ਕਰ ਸਕਦੇ। ਸੋ ਪੈਂਤੀ ਸਾਲ ਰਾਜਪਾਲ ਬਣਨ ਲਈ ਉਮਰ ਚਾਹੀਦੀ ਤੇ ਪੈਂਤੀ ਸਾਲ ਹੀ ਰਾਸ਼ਟਰਪਤੀ ਬਣਨ ਲਈ ਚਾਹੀਦੀ। ਜਿਨ੍ਹਾਂ ਨੇ ਆਨਸਰ ਕੀਤਾ ਡੀ ਆਪਸ਼ਨ, ਉਹਨਾਂ ਦਾ ਆਨਸਰ ਬਿਲਕੁਲ ਰਾਈਟ ਹੈ, ਸ਼ਾਬਾਸ਼। ਲੋਕਤੰਤਰੀ ਸਰਕਾਰ ਵਿੱਚ ਰਾਜ ਪ੍ਰਬੰਧ ਦੀ ਸਭ ਤੋਂ ਛੋਟੀ ਇਕਾਈ ਕਿਹੜੀ ਹੈ? ਪ੍ਰਸ਼ਨ ਨੰਬਰ ਸੋਲਾਂ। ਲੋਕਤੰਤਰ ਸਰਕਾਰ ਦੇ ਵਿੱਚ ਰਾਜ ਪ੍ਰਬੰਧ ਦੀ ਸਭ ਤੋਂ ਛੋਟੀ ਇਕਾਈ ਕੀ ਹੁੰਦੀ? ਗ੍ਰਾਮ, ਜਿਹਨੂੰ ਪਿੰਡ ਦੀ ਪੰਚਾਇਤ ਬੋਲਦੇ, ਜ਼ਿਲ੍ਹਾ ਪ੍ਰੀਸ਼ਦ, ਪੰਚਾਇਤ ਸਮਿਤੀ ਕਿ ਉਪਰੋਕਤ ਸਾਰੇ? ਸ਼ਾਬਾਸ਼, ਵੈਰੀ ਗੁੱਡ। ਜਿਨ੍ਹਾਂ ਨੇ ਆਨਸਰ ਕੀਤਾ ਇਹ ਆਪਸ਼ਨ, ਪਿੰਡ ਦੀ ਪੰਚਾਇਤ, ਠੀਕ ਹੈ। ਪਿੰਡਾਂ ਦੇ ਵਿੱਚ ਆਪਣੀ ਆਪਣੀ ਹੁੰਦੀ ਹੈ, ਛੋਟੇ ਪੱਧਰ ਤੇ ਹੁੰਦੀ ਹੈ, ਇਸੇ ਕਰਕੇ ਇਹਨੂੰ ਸਭ ਤੋਂ ਛੋਟੀ ਇਕਾਈ ਬੋਲਦੇ ਲੋਕਤੰਤਰੀ ਸਰਕਾਰ ਦੇ ਵਿੱਚ, ਠੀਕ ਹੈ। ਤੇ ਪਿੰਡਾਂ ਤੱਕ ਹੀ, ਪਿੰਡ ਦੇ ਮਸਲਿਆਂ ਤੱਕ ਹੀ ਇਹ ਸੀਮਿਤ ਹੁੰਦੇ ਆ, ਪਿੰਡ ਦੇ ਮਸਲੇ ਹੀ ਸੋਲਵ ਕਰਨੇ ਹੁੰਦੇ ਇਹਨਾਂ ਨੇ, ਸਟੇਟ ਲੈਵਲ ਤੇ ਜਾ ਕੇ ਨਹੀਂ ਕੋਈ ਕੰਮ ਕਰਨਾ ਹੁੰਦਾ। ਪੰਜਾਬ ਰਾਜ ਵਿੱਚ ਕੁੱਲ ਕਿੰਨੇ ਜ਼ਿਲ੍ਹੇ ਹੈ? ਸਾਡੇ ਪੰਜਾਬ ਦੇ ਵਿੱਚ ਪ੍ਰੈਜ਼ੈਂਟ ਟਾਈਮ ਦੇ ਵਿੱਚ ਕਿੰਨੇ ਜ਼ਿਲ੍ਹੇ ਹੈ? ਸੋ ਜਿਨ੍ਹਾਂ ਨੇ ਆਨਸਰ ਕੀਤਾ ਬੀ ਆਪਸ਼ਨ, ਉਹਨਾਂ ਦਾ ਆਨਸਰ ਬਿਲਕੁਲ ਰਾਈਟ ਹੈ। ਇਹ ਆਨਸਰ ਨਹੀਂ ਆਏਗਾ। ਪ੍ਰੈਜ਼ੈਂਟ ਟਾਈਮ ਦੇ ਵਿੱਚ ਸਾਡੇ ਪੰਜਾਬ ਦੇ ਵਿੱਚ ਕਿੰਨੇ ਜ਼ਿਲ੍ਹੇ ਹੈ? ਤੇਈ ਜ਼ਿਲ੍ਹੇ ਹੈ, ਠੀਕ ਹੈ। ਤੇਈ ਜ਼ਿਲ੍ਹੇ ਹੈ ਸਾਡੇ ਪੰਜਾਬ ਦੇ ਵਿੱਚ ਇਸ ਟਾਈਮ। ਗ੍ਰਾਮ ਪੰਚਾਇਤ ਦੀ ਚੋਣ ਲੜਨ ਲਈ ਘੱਟ ਤੋਂ ਘੱਟ ਉਮਰ ਕਿੰਨੀ ਹੋਣੀ ਚਾਹੀਦੀ? ਅੱਧਿਆਂ ਨੇ ਪਿੰਡ ਦੀ ਸਰਪੰਚੀ ਤੇ ਖੜੇ ਹੋਣੇ ਜਾਂ ਇਹਨਾਂ ਦੇ ਕੋਈ ਰਿਸ਼ਤੇਦਾਰ ਖੜੇ, ਉਹਨਾਂ ਨੂੰ ਪਤਾ ਹੋਣਾ। ਤੇ ਜਿਹੜੇ ਰਾਜਸਥਾਨ ਤੋਂ ਭਰਨਗੇ, ਅਗਰ ਐਸਸੀ ਕੈਟਾਗਰੀ ਹੈ ਤੇ ਉਹਨਾਂ ਨੂੰ ਬਿਆਸੀ ਨੰਬਰ ਚਾਹੀਦੇ ਆ ਕਲੀਅਰ ਕਰਨ ਲਈ। ਅਗਰ ਉਹ ਜਨਰਲ ਕੈਟਾਗਰੀ ਹੈ ਤੇ ਉਹਨਾਂ ਨੂੰ ਨੱਬੇ ਨੰਬਰ ਚਾਹੀਦੇ ਆ ਪੇਪਰ ਕੁਆਲੀਫਾਈ ਕਰਨ ਲਈ। ਐਸਸੀ ਬੀਸੀ ਵਾਲਿਆਂ ਨੂੰ ਬਿਆਸੀ ਚਾਹੀਦੇ ਆ, ਠੀਕ ਹੈ। ਸੋ ਇੱਕੀ ਸਾਲ ਜਿਹੜੀ ਉਮਰ ਹੈ ਗ੍ਰਾਮ ਪੰਚਾਇਤ ਦੀ ਚੋਣ ਲੜਨ ਲਈ ਨਿਸ਼ਚਿਤ ਕੀਤੀ ਹੋਈ, ਇੱਕੀ ਸਾਲ, ਠੀਕ ਹੈ ਬਈ। ਨੈਕਸਟ ਪ੍ਰਸ਼ਨ ਨੰਬਰ ਉੱਨੀ, ਸਥਾਨਕ ਸਰਕਾਰ ਦੀਆਂ ਕਿਹੜੀਆਂ-ਕਿਹੜੀਆਂ ਸੰਸਥਾਵਾਂ ਹੈ? ਇਹ ਭੀੜ ਨਹੀਂ, ਕੁਛ ਨਹੀਂ ਆਏਗਾ। ਸਥਾਨਕ ਸਰਕਾਰ ਦੀਆਂ ਕਿਹੜੀਆਂ-ਕਿਹੜੀਆਂ ਸੰਸਥਾਵਾਂ ਹੈ? ਪ੍ਰਸ਼ਨ ਨੰਬਰ ਉੱਨੀ। ਹਾਂਜੀ, ਸਤਿ ਸ਼੍ਰੀ ਅਕਾਲ ਸੁਖ।
ਜੋਤੀ ਇੱਕੀ ਸਾਲ, ਬਿਲਕੁਲ। ਹਾਂਜੀ, ਸ਼ਾਬਾਸ਼, ਵੈਰੀ ਗੁੱਡ। ਸਥਾਨਕ ਸਰਕਾਰ ਦੀਆਂ ਕਿਹੜੀਆਂ-ਕਿਹੜੀਆਂ ਸੰਸਥਾਵਾਂ ਹੈ? ਸੋ ਸਥਾਨਕ ਸਰਕਾਰ ਦੀਆਂ ਜਿਹੜੀਆਂ ਸੰਸਥਾਵਾਂ ਹੈ, ਉਹ ਗ੍ਰਾਮ ਪੰਚਾਇਤ ਜਿਹੜੀ ਪਿੰਡ ਲੈਵਲ ਤੇ ਹੁੰਦੀ ਹੈ, ਪੰਚਾਇਤ ਸਮਿਤੀ ਜਿਹਨੂੰ ਬਲਾਕ ਸਮਿਤੀ ਵੀ ਬੋਲਦੇ ਆ, ਜਿਹੜੇ ਬਲਾਕ ਪੱਧਰ ਤੇ ਹੁੰਦੀ, ਜ਼ਿਲ੍ਹਾ ਪ੍ਰੀਸ਼ਦ ਤੁਹਾਨੂੰ ਪਤਾ ਹੈ ਜ਼ਿਲ੍ਹੇ ਪੱਧਰ ਤੇ, ਡਿਸਟ੍ਰਿਕਟ ਲੈਵਲ ਤੇ ਹੁੰਦੀ ਹੈ। ਇਸ ਕਰਕੇ ਡੀ ਆਨਸਰ ਜਿਨ੍ਹਾਂ ਨੇ ਕੀਤਾ ਰਾਈਟ ਹੈ। ਨੈਕਸਟ ਆ ਜੋ ਪ੍ਰਸ਼ਨ ਨੰਬਰ ਵੀਹ, ਕਿੰਨੇ ਪਿੰਡਾਂ ਦੀਆਂ ਪੰਚਾਇਤਾਂ ਲਈ ਇੱਕ ਪੰਚਾਇਤ ਸਮਿਤੀ ਜਾਂ ਬਲਾਕ ਸਮਿਤੀ ਬਣਾਈ ਜਾਂਦੀ ਹੈ? ਹਾਂਜੀ, ਬਲਾਕ ਸਮਿਤੀ ਨੂੰ ਪੰਚਾਇਤ ਸਮਿਤੀ ਵੀ ਬੋਲਦੇ। ਕਿੰਨੇ ਪਿੰਡਾਂ ਦੀ ਇੱਕ ਹੁੰਦੀ ਹੈ ਬਲਾਕ ਸਮਿਤੀ? ਮਤਲਬ ਉਹਦੇ ਅੰਡਰ ਕਿੰਨੇ ਪਿੰਡ ਆਉਂਦੇ? ਦੋ ਸੌ, ਸੌ, ਦੋ ਸੌ ਵੀਹ ਕੀ ਪੰਜਾਹ? ਇਹ ਪੇਪਰ 'ਚ ਬਹੁਤ ਵਾਰੀ ਪ੍ਰਸ਼ਨ ਆ ਗਿਆ ਏ, ਬਹੁਤ ਵਾਰੀ ਵਾਲਾ ਪ੍ਰਸ਼ਨ ਜਿਹੜਾ ਪੇਪਰ 'ਚ ਆਇਆ ਏ, ਠੀਕ ਹੈ। ਐਸਸੀ ਬੀਸੀ ਨੂੰ ਵੀ ਨੱਬੇ ਚਾਹੀਦੇ ਅਦਰ ਸਟੇਟ ਤੋਂ। ਇਹਨਾਂ ਦੇ ਰੂਲ ਬਦਲਦੇ ਰਹਿੰਦੇ, ਕੁਛ ਨਹੀਂ ਕਿਹਾ ਜਾ ਸਕਦਾ। ਜਦ ਤੱਕ ਨੋਟੀਫਿਕੇਸ਼ਨ ਨਹੀਂ ਨਾ ਆਉਂਦਾ, ਉਦੋਂ ਤੱਕ ਅਸੀਂ ਕੋਈ ਰਾਏ ਨਹੀਂ ਦੇ ਸਕਦੇ, ਠੀਕ ਹੈ। ਇਹਨਾਂ ਨੇ ਸਾਡੇ ਵਾਸਤੇ ਵੀ ਪਤਾ ਨਹੀਂ ਕੀ ਕਾਨੂੰਨ ਬਣਾ ਦੇਣਾ, ਕੁਛ ਨਹੀਂ ਕਿਹਾ ਜਾ ਸਕਦਾ। ਕੰਮ ਤਾਂ ਇਹਨਾਂ ਨੂੰ ਕੋਈ ਹੈ ਨਹੀਂ, ਕੰਮ ਕੋਈ ਕਰਨਾ ਨਹੀਂ, ਬਸ ਕਾਨੂੰਨ ਹੀ ਬਣਾਉਣੇ। ਉਹ ਕਾਨੂੰਨ ਬਣਾਉਣੇ ਜਿਹਦੇ ਵਿੱਚ ਇਹਨਾਂ ਨੂੰ ਫਾਇਦਾ ਹੈ, ਪਬਲਿਕ ਨੂੰ, ਦੇਸ਼ ਵਾਲਿਆਂ ਨੂੰ, ਲੋਕਾਂ ਨੂੰ, ਪੜ੍ਹੇ ਲਿਖਿਆਂ ਨੂੰ। ਬੇਰੁਜ਼ਗਾਰਾਂ ਨੂੰ ਕੀ ਫਾਇਦਾ? ਉਹਨਾਂ ਇਹਨਾਂ ਨੂੰ ਕੋਈ ਮਤਲਬ ਨਹੀਂ। ਹੁਣ ਇਹਨਾਂ ਨੇ ਮੁੱਦਾ ਖੜਾ ਕਰਤਾ, ਬਹਿਸ ਕਰੀ ਜਾਓ, ਲੜਾਈ ਕਰੀ ਜਾਓ ਪਚਵੰਜਾ ਪਰਸੈਂਟ ਦੀ ਸ਼ਰਤ ਤੇ। ਅੱਧਿਆਂ ਨੇ ਤਾਂ ਇੱਦਾਂ ਹੀ ਕਰਦੇ ਕਰਦਿਆਂ ਨੇ ਅੱਧੇ ਮਾਈ ਮੈਂਟਲੀ ਅਪਸੈਟ ਹੋ ਜਾਣਾ, ਦੇਖ ਲਿਓ। ਕਈਆਂ ਨੇ ਸੋਚਣਾ ਇਹਦੇ ਨਾਲੋਂ ਨਾ ਹੀ ਪੜ੍ਹਦੇ ਤਾਂ ਚੰਗਾ ਸੀ, ਕੰਮ ਕਰ। ਮੁੰਡਿਆਂ ਨੇ ਸੋਚਣਾ ਕਮ ਸੇ ਕਮ ਕਿਤੇ ਦਿਹਾੜੀ ਲਾਉਂਦੇ ਹੁੰਦੇ ਚੰਗਾ ਹੀ, ਰੋਟੀ ਤਾਂ ਰੱਜ ਕੇ ਟੈਨਸ਼ਨ ਫਰੀ ਹੋ ਕੇ ਖਾ ਲੈਂਦੇ ਕਿ ਹਾਂ ਦਿਹਾੜੀ ਲਗਾਈ ਆ, ਸਾਨੂੰ ਦਿਹਾੜੀ ਮਿਲ ਗਈ ਆ ਤੇ ਚਲੋ ਅਸੀਂ ਚਲੇ ਹੋਏ ਆ। ਕੁੜੀਆਂ ਨੇ ਸੋਚਣਾ ਹੈ ਕਿ ਇਹਦੇ ਨਾਲੋਂ ਨਾ ਹੀ ਪੜ੍ਹਦੇ, ਅਸੀਂ ਵੀ ਆਪਣੇ ਭਾਂਡੇ ਧੋ ਕੇ ਰੋਟੀ ਰੂਟੀ ਖਾਂਦੀਆਂ, ਟੈਨਸ਼ਨ ਫਰੀ ਹੋ ਕੇ ਰਹਿੰਦੀਆਂ। ਹੁਣ ਪੜ੍ਹੇ ਵੀ ਆ, ਘਰ ਦੇ ਵੀ ਸੁਣਾਉਂਦੇ ਵੀ ਇੰਨਾ ਤੁਹਾਨੂੰ ਪੜ੍ਹਾਇਆ, ਕਦੋਂ ਨੂੰ ਮਿਲਣੀ ਨੌਕਰੀ, ਦਿੰਦੇ ਨਹੀਂ ਨੌਕਰੀ, ਸਾਡੀ ਕੁੜੀ ਇੰਨਾ ਪੜ੍ਹਦੀ, ਇੰਨੀ ਹੁਸ਼ਿਆਰ, ਪਤਾ ਨਹੀਂ ਕੀ ਕਰਦੇ, ਨੌਕਰੀ ਨਹੀਂ ਦਿੰਦੇ, ਨੌਕਰੀ ਨਹੀਂ ਦਿੰਦੇ। ਇਹੀ ਗੱਲਾਂ ਕਰਦੇ ਹਨਾ ਘਰ ਦੇ ਸਾਰੇ। ਸੌ ਪਿੰਡਾਂ ਦੀਆਂ ਜਿਹੜੀਆਂ, ਸੌ ਪਿੰਡ ਆਉਂਦੇ ਆ ਪੰਚਾਇਤ ਦੇ ਬਲਾਕ ਸਮਿਤੀ ਦੇ ਅੰਡਰ, ਠੀਕ ਹੈ। ਸੌ ਪਿੰਡਾਂ ਦੀਆਂ ਪੰਚਾਇਤਾਂ ਦਾ ਇੱਕ ਬਲਾਕ ਸਮਿਤੀ ਹੁੰਦੀ, ਇੱਕ ਬਲਾਕ ਸੋਰੀ ਪੰਚਾਇਤ ਸਮਿਤੀ ਜਾਂ ਬਲਾਕ ਸਮਿਤੀ ਹੁੰਦੀ ਹੈ, ਠੀਕ ਹੈ ਨਾ। ਸੱਚੀ ਮੈਂ, ਮੈਂ ਕਿਸੇ ਵੇਲੇ ਕਹਿ ਦਿੰਦੀ ਖੁਦ ਆਪਣੇ ਆਪ ਨੂੰ ਹੀ ਕਿ ਮੈਨੂੰ ਕੋਈ ਟੈਨਸ਼ਨ ਨਹੀਂ ਹੋਣੀ ਸੀ ਮੇਰੇ ਫਿਊਚਰ ਦੀ ਬਿਲਕੁਲ ਵੀ। ਹੁਣ ਮੈਂ ਪੜ੍ਹੀ ਵੀ ਹਾਂ, ਪੜ੍ਹਨਾ ਵੀ ਚਾਹੁੰਦੀ ਹਾਂ, ਪੜ੍ਹਾਉਣਾ ਵੀ ਚਾਹੁੰਦੀ, ਪਰ ਮੈਨੂੰ ਹੁਣ ਸਮਝ ਨਹੀਂ ਆਉਂਦਾ। ਹੁਣ ਗਲੀਆਂ 'ਚ ਫੜ ਫੜ ਕੇ ਥੋੜ੍ਹੀ ਨਿਆਣਿਆਂ ਨੂੰ ਕਹਿਣਾ ਆਓ ਪੜ੍ਹੋ, ਮੈਂ ਟੀਚਰ ਹਾਂ ਬਈ, ਮੈਂ ਕੋਰਸ ਕੀਤਾ ਹੋਇਆ, ਮੈਂ ਬੀਐਡ ਕੀਤੀ ਹੋਈ ਹੈ ਨਾ। ਕੁਛ ਨਹੀਂ ਕਹਿ ਸਕਦੇ, ਬਹੁਤ ਬੁਰਾ ਹਾਲ ਹੋ ਗਿਆ ਸਾਡੀ ਸਰਕਾਰ ਦਾ, ਠੀਕ ਹੈ ਨਾ।
ਫਿਰ ਬੰਦਾ ਇਹ ਸੋਚਦਾ ਕੰਮ ਚੱਲ ਮੈਂ ਹੁਣ ਜਿੱਦਾਂ ਵਿਹਲੀਆਂ ਘਰ ਲੇਡੀਜ਼ ਜਿੱਦਾਂ ਵਿਹਲੀਆਂ ਗੱਲਾਂ ਗੁੱਲਾਂ ਮਾਰਦੀਆਂ ਗੀਆਂ, ਹਨਾ, ਪੜ੍ਹਦੀਆਂ ਪੁੜ੍ਹਦੀਆਂ ਨਹੀਂ, ਥੋੜ੍ਹਾ ਹੀ ਪੜ੍ਹੀਆਂ ਉਹਨਾਂ ਨੂੰ, ਉਹਨਾਂ ਦੇ ਬੱਚੇ ਵੀ ਪੜ੍ਹਨ ਚਾਹੇ ਨਾ, ਉਹਨਾਂ ਨੂੰ ਕੋਈ ਫਰਕ ਨਹੀਂ। ਘਰ ਦਾ ਕੰਮ ਕਰਦੀਆਂ, ਰੱਜ ਕੇ ਸੌਂਦੀਆਂ ਗੀਆਂ ਅਤੇ ਬਾਕੀ ਗੱਪਾਂ ਗੁੱਪਾਂ ਵੀ ਮਾਰਦੀਆਂ ਘੁੰਮਦੇ। ਸਾਡੇ ਵਰਗਿਆਂ ਨੂੰ ਇਹੀ ਹੁੰਦਾ ਪੇਪਰ ਕਦੋਂ ਆਉਣਾ, ਪੜ੍ਹ ਲਈ, ਅੱਜ ਮੈਂ ਕਲਾਸ ਨਹੀਂ ਲਾਈ, ਅੱਜ ਮੈਂ ਪੜ੍ਹੀ ਨਹੀਂ, ਹਾਏ ਮੇਰਾ ਇਹ ਵੀ ਪੜ੍ਹਨ ਵਾਲਾ ਰਹਿ ਗਿਆ। ਪਰ ਕੁਛ ਅੱਗੇ ਵੀ ਦਿਖਣਾ ਚਾਹੀਦਾ ਨਾ। ਚਲੋ, ਇੰਡੀਆ ਦੇ ਵਿੱਚ ਸੰਘਰਸ਼ ਕਰਦੇ ਕਹਿੰਦੇ ਜਿੱਤ ਲੜਦੇ ਲੋਕਾਂ ਦੇ, ਕਰੀ ਜਾਓ ਬਈ। ਜਦੋਂ ਤੱਕ ਤੁਹਾਡੀ ਏਜ ਹੈਗੀ ਹੈ, ਤੁਸੀਂ ਮਤਲਬ ਐਲੀਜੀਬਲ ਹੋ, ਕਰੀ ਜਾਓ ਕੋਸ਼ਿਸ਼, ਠੀਕ ਹੈ ਨਾ? ਸੋ ਜੇਕਰ ਤੁਸੀਂ ਫ੍ਰੀ ਕਲਾਸਾਂ ਦੇ ਨਾਲ ਨਾਲ ਪੇਡ ਕੋਰਸ ਲੈਣਾ ਚਾਹੁੰਦੇ ਹੋ, ਪੇਪਰ ਵਨ ਵਾਲਿਆਂ ਲਈ, ਈਟੀਟੀ ਵਾਲਿਆਂ ਲਈ ਵੀ ਪੱਚੀ ਸੌ ਰੁਪਏ ਦੇ ਵਿੱਚ ਫੁੱਲ ਕੋਰਸ ਮਿਲੇਗਾ ਤੇ ਪੇਪਰ ਟੂ ਜਿਨ੍ਹਾਂ ਨੇ ਐਸਐਸਟੀ ਦਾ ਕੋਰਸ ਦੇਣਾ, ਉਹਨਾਂ ਲਈ ਵੀ ਤੁਹਾਨੂੰ ਫੁੱਲ ਕੋਰਸ ਜਿਹੜਾ ਮਿਲੇਗਾ। ਇੱਕ ਸਾਲ ਦੀ ਪੇਡ ਕੋਰਸ ਦੀ ਵੈਲਿਡਿਟੀ ਹੋਏਗੀ। ਇਹ ਪੇਡ ਕੋਰਸ ਜਿਹੜੇ ਆ, ਇਹ ਤੁਹਾਨੂੰ ਕਿੱਥੇ ਮਿਲਣਗੇ? M S W study app ਦੇ ਵਿੱਚ ਮਿਲਣਗੇ। ਚਾਹੇ ਪੇਪਰ ਵਨ ਦੇਣਾ, ਚਾਹੇ ਤੁਸੀਂ ਪੇਪਰ ਟੂ ਦੇਣਾ, ਦੋਨਾਂ ਪੇਪਰਾਂ ਦੀ। ਬਿਲਕੁਲ, ਬਹੁਤ ਵਧੀਆ ਜੋਤੀ। ਮੈਂ ਕਹਿੰਦੀ ਜਿਹੜੇ ਵੀ ਇਸ ਟਾਈਮ ਕਲਾਸਾਂ ਲਗਾਉਂਦੇ ਪਏ ਨਾ, ਮੈਂ ਤੁਹਾਡੇ ਵਾਸਤੇ ਪ੍ਰੇ ਕੀਤੀ ਹੈ, ਕ੍ਰਿਸਮਸ ਤੇ ਕੀਤੀ ਸੀ ਕਿ ਬਾਬਾ ਜੀ ਇਹਨਾਂ ਦਾ ਪੇਪਰ ਕੁਆਲੀਫਾਈ ਹੋ ਜੇ, ਠੀਕ ਹੈ? ਬਾਕੀ ਤੁਸੀਂ ਕਰੀ ਜਾਓ ਕੋਸ਼ਿਸ਼, ਕੁਛ ਨਹੀਂ ਹੁੰਦਾ ਹੈਗਾ। ਪੇਪਰ ਸਿਲੇਬਸ ਤੋਂ ਬਾਹਰ ਨਹੀਂ ਆਉਂਦਾ, ਠੀਕ ਹੈ? ਪੇਪਰ ਬਸ ਉਸ ਟਾਈਮ ਧਿਆਨ ਨਾਲ ਕਰੋ, ਵਿੱਚ ਕੁਐਸਚਨ ਦੇ ਆਨਸਰ ਛੁਪਿਆ ਹੁੰਦਾ, ਅਗਰ ਸਟੇਟਮੈਂਟ ਵਾਲਾ ਕੁਐਸਚਨ ਹੋਵੇ ਤਾਂ। ਅਗਰ ਤਿੰਨੇ ਸਬਜੈਕਟਾਂ ਦਾ ਤੁਸੀਂ ਕੋਰਸ ਲੈਣਾ ਤਾਂ ਤੁਹਾਨੂੰ ਤੇਰਾਂ ਸੌ ਨੜਿਨਵੇਂ ਰੁਪਏ ਦੇ ਵਿੱਚ ਮਿਲੇਗਾ, ਠੀਕ ਹੈ? ਜੇਕਰ ਅਜੇ ਤੱਕ ਵੀ ਤੁਸੀਂ ਟੈਲੀਗ੍ਰਾਮ, WhatsApp ਨੂੰ ਜੁਆਇਨ ਨਹੀਂ ਕੀਤਾ, ਟੈਲੀਗ੍ਰਾਮ ਤੇ WhatsApp ਨੂੰ ਜੁਆਇਨ ਕਰ ਲਓ। ਕੋਈ ਵੀ ਇਨਫੋਰਮੇਸ਼ਨ ਲੈਣੀ ਹੈ ਤੇ ਇਸ ਨੰਬਰ ਤੇ ਤੁਸੀਂ ਸਾਨੂੰ ਕਾਲ ਜਾਂ ਮੈਸੇਜ ਕਰ ਸਕਦੇ ਹੋ। ਵੈਰੀ ਗੁੱਡ ਈਵਨਿੰਗ ਮਮਤਾ। ਹਾਂਜੀ, ਕਿਸੇ ਨੇ ਕੁਝ ਪੁੱਛਣਾ ਹੋਰ? ਸਾਰਿਆਂ ਦੀ ਪਰਫੋਰਮੈਂਸ ਬਹੁਤ ਵਧੀਆ। ਜਿਹੜੇ ਕਲਾਸ ਵਿੱਚ ਸ਼ੁਰੂ ਤੋਂ ਲੈ ਕੇ ਐਂਡ ਤੱਕ ਜੁੜੇ ਰਹਿੰਦੇ ਨਾ, ਉਹਨਾਂ ਦੀ ਪਰਫੋਰਮੈਂਸ ਬਹੁਤ ਹੀ ਵਧੀਆ ਹੈ। ਤਾਂ ਜੋਤੀ, ਵੈਲ ਡਨ, ਬਹੁਤ ਵਧੀਆ, ਕੀਪ it up. ਆਪਣੀ ਪ੍ਰੈਪਰੇਸ਼ਨ ਇਸੇ ਤਰ੍ਹਾਂ ਰੱਖੋ। ਵੈਰੀ ਗੁੱਡ ਨਾਈਟ ਜੀ। ਹਾਂਜੀ, ਕਲਾਸ ਟਾਈਮਿੰਗ ਮੈਂ ਬੇਟਾ ਕਲਾਸ ਤੁਹਾਡੀ ਲੱਗਦੀ ਆ ਡੇਲੀ ਸਾਢੇ ਅੱਠ ਵਜੇ ਰਾਤ ਨੂੰ, ਠੀਕ ਹੈ? ਇਹ ਹੈ ਟਾਈਮ, ਪਤਾ ਚੱਲ ਗਿਆ? ਠੀਕ ਹੈ, ਠੀਕ ਹੈ। ਕੱਲ ਤੁਸੀਂ ਕਲਾਸ ਵਿੱਚ ਆਣਾ ਹੈ ਤੇ ਸਾਢੇ ਅੱਠ ਵਜੇ ਕਲਾਸ ਲੱਗਣੀ ਹੈ। ਸਾਰਿਆਂ ਨੇ ਕਲਾਸ ਨੂੰ ਸ਼ੇਅਰ ਵੀ ਕਰਨਾ, ਬਾਕੀ ਜਿਹੜੇ ਆ ਉਹ ਵੀ ਸਟੂਡੈਂਟ ਕਲਾਸ ਵਿੱਚ ਆ ਸਕਣ, ਠੀਕ ਹੈ? ਹਾਂਜੀ, ਸੋ ਅੱਜ ਨਹੀਂ ਤਾਂ ਕੱਲ ਪੇਪਰ ਆਣਾ ਹੀ ਹੈ, ਸਰਕਾਰ ਨੂੰ ਲੈਣਾ ਹੀ ਪੈਣਾ ਹੈ। ਤੁਹਾਡੇ ਵਰਗੇ ਕਈ ਇੱਦਾਂ ਦੇ ਖੜੇ ਆ ਸੜਕਾਂ ਤੇ ਜਾ ਕੇ, ਪੇਪਰ ਲਓ ਸਾਡਾ ਬਈ, ਅਸੀਂ ਪੜ੍ਹੇ ਆ। ਉਹਦਾ ਤਾਂ ਤੁਸੀਂ ਬੜੀਆਂ ਫੀਸਾਂ ਰੱਖ ਦਿੰਦੇ, ਪੇਪਰ ਰੱਖ ਦਿੰਦੇ ਆ, ਤੇ ਹੁਣ ਜਦੋਂ ਲੈਣ ਪੇਪਰ ਲੈਣ ਦੀ ਵਾਰੀ, ਉਹ ਕਿਉਂ ਨਹੀਂ ਲੈਂਦੇ ਪਏ ਤੁਸੀਂ, ਹਨਾ? ਗੱਲ ਵੀ ਸਹੀ ਆ। ਇੱਥੇ ਨਾ ਇੰਡੀਆ ਦੇ ਵਿੱਚ ਫਿਊਚਰ ਨਹੀਂ ਦਿਖ ਰਿਹਾ, ਇੱਦਾਂ ਦਾ ਸਿਸਟਮ ਹੋ ਗਿਆ ਸਾਡੇ ਦੇਸ਼ ਦਾ ਕਿ ਕਹਿਣ ਨੂੰ ਲੋਕਤੰਤਰ ਹੈ ਪਰ ਕਹਿ ਨਹੀਂ ਸਕਦੇ ਅਸੀਂ।
ਠੀਕ ਹੈ ਨਾ? ਸੋ ਇਹ ਸੀ ਵੀ ਅੱਜ ਦੀ ਕਲਾਸ। ਅੱਜ ਦੀ ਕਲਾਸ ਵਿੱਚ ਇੰਨਾ ਹੀ। Thank you so much, thanks for watching, take care.